ਹਾਂਜੀ, ਮੇਰੀਆਂ ਭੈਣਾਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਾਂਹ ਦੀ ਫਿਟਿੰਗ ਦੀ ਸਿਲਾਈ ਤੁਹਾਨੂੰ ਲਾ ਕੇ ਦਿਖਾਵਾਂਗੇ ਕਿ ਆਪਾਂ ਕਿਸ ਤਰੀਕੇ ਨਾਲ ਬਾਂਹ ਦੀ ਫਿਟਿੰਗ ਦੀ ਸਿਲਾਈ ਲਾਉਣੀ ਹੈ। ਅਗਰ ਆਪਣਾ ਡੋਲਾ ਇੱਥੋਂ ਦੇਖੋ, ਆਪਣੀ ਬਾਂਹ 'ਚ ਇੱਥੇ ਡੋਲੇ ਕੋਲ ਕਈ ਵਾਰ ਇੱਥੋਂ ਮੋਟੀ ਹੁੰਦੀ ਹੈ ਕਹਿੰਦੇ ਲੇਡੀਜ਼ ਦੀ ਬਾਂਹ, ਤੇ ਉਹਦੀ ਸਿਲਾਈ ਆਪਾਂ ਕਿਸ ਤਰੀਕੇ ਨਾਲ ਲਾਉਣੀ ਹੈ ਤੇ ਜਿਹੜਾ ਪਤਲੀ ਲੇਡੀਜ਼ ਦੀ ਬਾਂਹ ਦੀ ਸਿਲਾਈ ਆਪਾਂ ਕਿਸ ਤਰੀਕੇ ਨਾਲ ਲਾਉਣੀ ਹੈ। ਠੀਕ ਹੈ ਜੀ। ਬਾਂਹ ਤੇ ਲੈਸ ਕੱਢੀ ਹੋਈ ਹੈ। ਠੀਕ ਹੈ ਜੀ। ਮੂਹਰੀ ਦਾ ਡਿਜ਼ਾਈਨ ਬਣਾ ਰੱਖਿਆ ਆਪਾਂ ਤੇ ਇੱਥੋਂ ਆਪਾਂ ਮੋਢਾ ਮਿਣਨਾ, ਜਿੰਨਾ ਵੀ ਤੁਹਾਡੇ ਕੋਲ ਮੋਢਾ ਹੈਗਾ ਓਨਾ ਆਪਾਂ ਮੋਢਾ ਮਿਣਨਾ ਇਹਦਾ ਸੂਟ ਦਾ। ਤੇ ਇਸ ਸੂਟ ਦਾ ਮੋਢਾ ਹੈਗਾ ਜੀ 9 ਇੰਚ ਤਿਆਰ ਹੈ ਤੇ ਆਪਾਂ ਇਹਦਾ 9 ਇੰਚ ਤੇ ਨਿਸ਼ਾਨ ਲਾਤੀ। ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਮੂਹਰੀ ਦਾ ਨਿਸ਼ਾਨ ਲਾਉਣਾ, ਜਿੰਨੀ ਆਪਣੀ ਮੂਹਰੀ ਤਿਆਰ ਹੈ। ਠੀਕ ਹੈ ਜੀ। ਆਪਾਂ ਮੂਹਰੀ ਦਾ ਨਿਸ਼ਾਨ ਲਾਤਾ ਜਿੰਨੀ ਵੀ ਆਪਣੀ ਮੂਹਰੀ ਤਿਆਰ ਹੈ। ਤੇ ਸਭ ਤੋਂ ਪਹਿਲਾਂ ਆਪਾਂ ਨਿਸ਼ਾਨ ਲਾਉਣਾ, ਅਗਰ ਲੇਡੀਜ਼ ਦੀ ਬਾਂਹ ਮੋਟੀ ਆ, ਡੋਲਿਆਂ ਕੋਲੋਂ ਭਾਰੀ ਇੱਥੋਂ, ਤੇ ਉਹਦਾ ਆਪਾਂ ਨਿਸ਼ਾਨ ਕਿਸ ਤਰੀਕੇ ਨਾਲ ਲਾਉਣਾ। ਠੀਕ ਹੈ ਜੀ। ਉਹਦਾ ਨਿਸ਼ਾਨ ਆਪਾਂ ਸਿੱਧਾ ਹੀ ਲਾ ਦੇਣਾ। ਦੇਖੋ, ਇਸ ਤਰੀਕੇ ਨਾਲ ਇੱਥੇ ਇੰਚ ਟੇਪ ਰੱਖਾਂਗੇ ਜਿੱਥੇ ਆਪਣਾ ਮੋਢਾ ਉੱਥੇ, ਤੇ ਇਸ ਤੋਂ ਬਾਅਦ ਜਿੱਥੇ ਆਪਣੀ ਬਾਂਹ ਦੀ ਮੂਹਰੀ ਦਾ ਨਿਸ਼ਾਨ ਲੱਗਿਆ। ਠੀਕ ਹੈ ਜੀ। ਇਸ ਤਰੀਕੇ ਨਾਲ ਇੰਚ ਟੇਪ ਰੱਖ ਕੇ ਤੇ ਆਪਾਂ ਸਿੱਧੀ ਸਿਲਾਈ ਲਾ ਦੇਣੀ ਹੈ ਇਸ ਤਰੀਕੇ ਨਾਲ, ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਆਪਣੀ ਸਿੱਧੀ ਸਿਲਾਈ ਲੱਗ ਜੂਗੀ ਅਗਰ ਆਪ ਲੇਡੀਜ਼ ਦਾ ਇੱਥੋਂ ਡੋਲਾ ਭਾਰਾ ਹੈ। ਠੀਕ ਹੈ ਜੀ। ਕਿਉਂ? ਜਦੋਂ ਆਪਾਂ ਇੱਥੋਂ ਡੋਲਾ ਹੈਵੀ ਹੁੰਦਾ, ਜਦੋਂ ਆਪਾਂ ਇੱਥੋਂ ਗੁਲਾਈ ਵਾਲੀ ਬਾਂਹ ਦੀ ਸਿਲਾਈ ਲਾਉਣੇ ਆ ਤਾਂ ਆਪਣੀ ਇੱਥੋਂ ਵੀ ਬਾਂਹ ਕਸੀ ਜਾਂਦੀ ਆ ਤੇ ਇੱਥੋਂ ਕੂਹਣੀ ਕੋਲੋਂ ਵੀ ਬਾਂਹ ਆਪਣੀ ਕਸੀ ਜਾਊਗੀ। ਠੀਕ ਹੈ ਜੀ। ਇਸ ਤਰੀਕੇ ਨਾਲ ਹੈਵੀ ਡੋਲੇ ਦੀ ਬਾਂਹ ਦੀ ਸਿਲਾਈ ਇਸ ਤਰੀਕੇ ਨਾਲ ਲੱਗਦੀ ਆ। ਠੀਕ ਹੈ ਜੀ। ਤੇ ਅਗਰ ਆਪਣੀ ਬਾਂਹ ਪਤਲੀ ਆ ਤੇ ਆਪਾਂ ਉਹਦੀ ਸਿਲਾਈ ਕਿਸ ਤਰੀਕੇ ਨਾਲ ਲਾਉਣੀ ਆ। ਦੇਖੋ, ਆਪਣੇ ਮੋਢੇ ਦਾ ਨਿਸ਼ਾਨ ਵੀ ਲੱਗ ਗਿਆ ਜੀ ਇੱਥੇ, ਤੇ ਇੱਥੇ ਆਪਣਾ ਮੂਹਰੀ ਦਾ ਨਿਸ਼ਾਨ ਵੀ ਲੱਗ ਗਿਆ। ਤੇ ਆਪਾਂ ਇਸ ਤਰੀਕੇ ਨਾਲ ਸਿਲਾਈ ਲਾਵਾਂਗੇ ਗੁਲਾਈ ਪਾ ਕੇ, ਇਸ ਤਰ੍ਹਾਂ ਇੱਥੋਂ ਗੁਲਾਈ ਕਰ ਦਾਂਗੇ ਆਪਾਂ ਇਸ ਤਰੀਕੇ ਨਾਲ। ਠੀਕ ਹੈ ਜੀ। ਇਸ ਤਰੀਕੇ ਨਾਲ ਆਪਣੀ ਸਿਲਾਈ ਲੱਗੂਗੀ ਇਸ ਤਰੀਕੇ ਨਾਲ। ਇੱਥੋਂ ਆਪਣੀ ਬਾਂਹ ਪਤਲੀ ਹੈ ਨਾ ਡੋਲੇ ਕੋਲੋਂ, ਤੇ ਆਪਣੀ ਸਿਲਾਈ ਇਸ ਤਰੀਕੇ ਨਾਲ ਲੱਗੂਗੀ ਤੇ ਇਹਦੇ ਨਾਲ ਆਪਣੀ ਸ਼ੇਪ ਇਸ ਤਰੀਕੇ ਨਾਲ ਬਣੂਗੀ। ਹੈਵੀ ਸਾਈਜ਼ ਵਾਲੀ ਦੀ ਸਿਲਾਈ ਇਸ ਤਰੀਕੇ ਨਾਲ ਲੱਗੂਗੀ ਤੇ ਇਹਦੀ ਸ਼ੇਪ ਇਸ ਤਰੀਕੇ ਨਾਲ ਬਣੂਗੀ। ਠੀਕ ਹੈ ਜੀ। ਜਿਹੜੀ ਇਹ ਵਾ ਬਾਂਹ ਹੈਗੀ ਹੈ ਜੀ ਆਪਣੀ, ਇਹ ਥੋੜੀ ਜਿਹੀ ਆਪਣੀ ਜਿਹੜੀ ਬਾਂਹ ਲੇਡੀਜ਼ ਦੀ ਹੈ ਹੈਵੀ ਨਹੀਂ ਜੀ, ਇੱਥੋਂ ਪਤਲੀ ਬਾਂਹ, ਤੇ ਇਹਦੀ ਸਿਲਾਈ ਆਪਾਂ ਕਿਸ ਤਰੀਕੇ ਨਾਲ ਲਾਉਣੀ ਹੈ। ਦੇਖੋ, ਸਭ ਤੋਂ ਪਹਿਲਾਂ ਮੂਹਰੀ ਤੇ ਆਪਾਂ ਇਸ ਤਰੀਕੇ ਨਾਲ ਡਬਲ ਸਿਲਾਈ ਲਾਵਾਂਗੇ। ਸਭ ਤੋਂ ਪਹਿਲਾਂ ਆਪਾਂ ਡਬਲ ਸਿਲਾਈ ਕਰਾਂਗੇ ਬਾਂਹ ਦੀ ਮੂਹਰੀ ਤੋਂ। ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਜਿਵੇਂ ਆਹ ਵਾਲਾ ਨਿਸ਼ਾਨ ਲੱਗਿਆ ਇਸ ਤਰ੍ਹਾਂ ਆਪਾਂ ਸਿਲਾਈ ਲੈ ਕੇ ਆਵਾਂਗੇ। ਇਸ ਤਰੀਕੇ ਨਾਲ ਜੀ। ਠੀਕ ਹੈ ਜੀ। ਤੇ ਬਾਂਹ ਸਿੱਧੀ ਕਰਨ ਤੋਂ ਬਾਅਦ ਤੁਹਾਨੂੰ ਦਿਖਾਉਣੀ ਆਪਣੀ ਸ਼ੇਪ ਕਿਸ ਤਰੀਕੇ ਨਾਲ ਬਣਦੀ ਆ।
ਦੇਖੋ, ਆਪਣੀ ਬਾਂਹ ਬਿਲਕੁਲ ਫਿਟਿੰਗ ਵਾਲੀ ਬਾਂਹ ਬਣੂਗੀ, ਦੇਖੋ ਤੁਸੀਂ, ਤੇ ਬਹੁਤ ਸੋਹਣੀ ਸ਼ੇਪ ਬਣੀ ਹੈ ਜੀ ਇਹ ਆਪਣੀ। ਤੇ ਅਗਰ ਤੁਸੀਂ ਹੈਵੀ ਸਾਈਜ਼ ਦੀ ਬਾਂਹ ਬਣਾਉਣਾ ਚਾਹੁੰਦੇ ਆ ਤਾਂ ਤੁਸੀਂ ਇਸ ਤਰੀਕੇ ਨਾਲ ਸਿਲਾਈ ਲਾ ਸਕਦੇ ਹੋ, ਠੀਕ ਹੈ ਜੀ। ਅਗਰ ਤੁਸੀਂ ਹੈਵੀ ਸਾਈਜ਼ ਦੀ ਬਾਂਹ ਦੀ ਸਿਲਾਈ ਲਾਉਣੀ ਹੈ ਤਾਂ ਇਸ ਤਰੀਕੇ ਨਾਲ ਲਾ ਸਕਦੇ ਹੋ, ਸਿੱਧੀ ਇੱਥੋਂ ਲੈ ਕੇ ਬਸ ਸਿੱਧੀ ਕੱਟ ਲੱਗ ਜੂਗੀ ਜੀ ਇੱਥੋਂ ਤੀਕ। ਤੇ ਅਗਰ ਤੁਸੀਂ ਦਰਮਿਆਨੇ ਸਾਈਜ਼ ਦੀ ਬਾਂਹ ਦੀ ਸਿਲਾਈ ਲਾਉਣਾ ਚਾਹੁੰਦੇ ਆ ਤਾਂ ਇਸ ਤਰ੍ਹਾਂ ਥੋੜ੍ਹੀ ਜਿਹੀ ਗੋਲਾਈ ਪੈ ਜੂਗੀ। ਤੇ ਸੋ ਫਰੈਂਡਸ, ਮੇਰੀ ਛੋਟੀ ਜਿਹੀ ਵੀਡੀਓ ਸੀ। ਅਗਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।